ਹਾਦਸਾ ਜਿਹੜਾ ਹੋਇਆ, ਅੱਗ ਲੱਗੀ ਹੈ ਸਰ, ਕਿਵੇਂ ਲੱਗੀ ਸਰ ਇਹ ਅੱਗ?
ਸਰ, ਇਹ ਸ਼ੋਰਟ ਕਰ ਸ਼ੋਰਟ ਸਰਕਟ ਹੋਇਆ ਹੈ ਤੇ ਤਕਰੀਬਨ ਨੌਂ ਸਵਾ ਨੌ ਵਜੇ ਦੇ ਕਰੀਬ। ਉਦੋਂ ਜਦੋਂ ਅਸੀਂ ਲਾਈਟਸ ਔਨ ਕੀਤੀਆਂ, ਉਸ ਤੋਂ ਬਾਅਦ ਕਲਾਸ 'ਚ ਗਏ ਹਾਂ ਤੇ ਕਲਾਸ 'ਚ ਹੀ ਅ, ਕਿਤੇ ਸ਼ੋਰਟ ਸਰਕਟ ਹੋ ਗਿਆ ਤੇ ਉਦੋਂ ਸਾਡੇ ਕੋਲ ਸਿਲੰਡਰ ਹੈਗੇ ਸੀ ਜਾਂ ਤੇ ਅਸੀਂ ਸਿਲੰਡਰ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਬੁਝੇ ਉਹਦੇ ਨਾਲ ਕਿਉਂਕਿ ਇੱਕਦਮ ਤੋਂ ਧੂੰਆਂ ਬਹੁਤ ਜ਼ਿਆਦਾ ਹੋ ਗਿਆ। ਕੋਸ਼ਿਸ਼ ਅਸੀਂ ਕੀਤੀ ਲੇਕਿਨ ਅ, ਧੂੰਆਂ ਹੋਣ ਕਰਕੇ ਇਹਨੇ ਸਾਨੂੰ ਬਾਹਰ ਆਉਣਾ ਪਿਆ, ਸਫੋਕੇਸ਼ਨ ਇੱਕਦਮ ਤੋਂ ਵੱਧ ਗਈ। ਫਿਰ ਅਸੀਂ ਪਾਣੀ ਨਾਲ ਵੀ ਬੁਝਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਇੱਥੇ ਸਿਸਟਮ ਲੱਗਾ ਹੋਇਆ ਪਾਣੀ ਵਾਲਾ, ਅਸੀਂ ਉਹਦੇ ਨਾਲ ਵੀ ਕੋਸ਼ਿਸ਼ ਕੀਤੀ ਪਾਣੀ ਬੁਝਾਉਣ ਦੀ, ਲੇਕਿਨ ਉਹਦੇ ਨਾਲ ਵੀ ਕਿਉਂਕਿ ਧੂੰਆਂ ਹੋਣ ਕਰਕੇ ਸਾਨੂੰ ਥੋੜ੍ਹਾ ਵਿਜ਼ੀਬਿਲਿਟੀ ਦੀ ਦਿੱਕਤ ਆ ਰਹੀ ਸੀ, ਇਸ ਲਈ ਸਾਨੂੰ ਬਾਹਰ ਆਉਣਾ ਪਿਆ।
ਤੇ ਸਰ, ਇਹ ਕਿਸ ਨਾਮ ਦਾ ਸਰ, ਇਹ ਇਮੀਗ੍ਰੇਸ਼ਨ ਸੈਂਟਰ ਜਾਂ ਆਇਲਸ ਸੈਂਟਰ ਹੈ?
ਇਹ ਸਰ ਆਕਸਫੋਰਡ ਅਕੈਡਮੀ ਹੈ ਜੀ, ਇਹ ਆਇਲਸ ਸੈਂਟਰ ਹੈ।
ਤੇ ਸਰ, ਇਹ ਕਿੱਥੇ ਹੈਗੀ ਹੈ, ਇਹ ਸਥਿਤ ਕਿੱਥੇ, ਕਿਹੜੀ ਜਗ੍ਹਾ ਤੇ ਹੈ?
ਇਹ ਸਰ ਦੇਸ਼ ਸਮਾਜ ਕਾਲਜ ਰੋਡ ਤੇ ਹੈਗੀ ਹੈ, ਡੋਮਿਨਿਕ ਰੈਸਟੋਰੈਂਟ ਦੇ ਉੱਪਰ ਫਸਟ ਫਲੋਰ ਤੇ।
ਤੇ ਇਹ ਸਰ, ਮਤਲਬ ਉਦੋਂ ਕਲਾਸਿਸ ਸਟਾਰਟ ਸੀਗੀਆਂ ਜਦੋਂ ਇਹ ਚੀਜ਼ ਹੋਈ?
ਨਹੀਂ, ਕਲਾਸਿਸ ਹਜੇ ਸਟਾਰਟ ਨਹੀਂ ਹੋਈਆਂ ਸੀ। ਤਕਰੀਬਨ ਨੌਂ ਸਵਾ ਨੌ ਦਾ ਟਾਈਮ ਸੀ, ਹਜੇ ਸਟੂਡੈਂਟ ਨਹੀਂ ਆਏ ਸੀ। ਸਟੂਡੈਂਟ ਦਾ ਟਾਈਮ ਹੈ ਜਿਹੜਾ ਉਹ ਤਕਰੀਬਨ ਦਸ ਵਜੇ ਦੇ ਕਰੀਬ ਦਾ ਹੈਗਾ, ਉਸ ਟਾਈਮ ਸਟੂਡੈਂਟ ਨਹੀਂ ਹੈਗੇ ਸੀ।
ਤੇ ਸਰ, ਇਹ ਸ਼ਾਰਟ ਸਰਕਟ ਕਰਕੇ ਹੋ ਗਿਆ ਸਾਰਾ ਕੁਝ?
ਹਾਂਜੀ, ਸ਼ੋਰਟ ਸਰਕਟ।
ਤੇ ਹੁਣ ਸਰ, ਕਿੰਨਾ ਕੁ ਨੁਕਸਾਨ ਅਗਰ ਆਪਾਂ ਗੱਲ ਕਰੀਏ ਤਾਂ?
ਇਹ ਹਜੇ ਸਰ ਜਾ ਕੇ ਦੇਖਣਾ ਪਏਗਾ ਹਜੇ, ਕਿਉਂਕਿ ਅ, ਕਾਫੀ ਜ਼ਿਆਦਾ ਅੰਦਰ ਸਮੈਲ ਹੈਗੀ ਹੈ ਤੇ ਹਜੇ ਜਾਣਾ ਡਿਫੀਕਲਟ ਹੈ। ਇੱਕ ਵਾਰੀ ਜਾ ਕੇ ਦੇਖਾਂਗੇ ਕਿ ਕਿੰਨਾ ਲੋਸ ਹੋਇਆ।
ਕਿਉਂਕਿ ਸਰ, ਕੰਪਿਊਟਰ ਹੋਣਗੇ ਤੁਹਾਡੇ, ਲੈਪਟਾਪ ਹੋਣਗੇ, ਏਸੀ ਹੈ, ਹੋਰ ਸਮਾਨ ਵੀ ਹੋਏਗਾ।
ਹਾਂਜੀ। ਹਾਂਜੀ। ਹਾਂਜੀ, ਇਲੈਕਟ੍ਰੋਨਿਕ ਗੈਜਟਸ ਕਾਫੀ ਹੈਗੇ ਆ। ਇਹ ਹੁਣ ਇੱਕ ਵਾਰੀ ਜਾ ਕੇ ਦੇਖਣਾ ਪਏਗਾ ਇਸ ਤੋਂ ਪਹਿਲਾਂ।
ਕੁਝ ਪਤਾ ਨਹੀਂ ਲੱਗਾ ਹਾਲੇ ਫਿਲਹਾਲ?
ਨਹੀਂ, ਹਜੇ ਹਜੇ ਥੋੜ੍ਹਾ ਟਾਈਮ ਲੱਗੇਗਾ, maybe half an hour to one hour. ਤੇ ਵਿੰਡੋਜ਼ ਓਪਨ ਨੇ, ਇੱਕ ਵਾਰੀ ਜਿਹੜਾ ਧੂੰਆਂ ਬਾਹਰ ਆਏਗਾ ਉਸ ਤੋਂ ਬਾਅਦ ਪਤਾ ਚੱਲੇਗਾ। ਅਸੀਂ ਬੈਕ ਡੋਰ ਤੋਂ ਵੀ ਜਿਹੜਾ ਹੈਗਾ ਉਹ ਬਣਾਇਆ ਹੈ ਉਹ ਇਸੇ ਪਰਪਸ ਲਈ, fire safety point of View ਨਾਲ ਵੀ, ਕਿ ਉੱਥੋਂ ਵੀ ਅਸੀਂ ਜਿਹੜਾ ਵਿੰਡੋਜ਼ ਓਪਨ ਕੀਤੀਆਂ ਨੇ ਤੇ ਉੱਥੋਂ ਵੀ ਅਸੀਂ ਜਿਹੜਾ ਪਾਣੀ ਜਿਹੜਾ ਹੈਗਾ ਯੂਜ਼ ਕਰਕੇ ਤੇ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਣੀ ਅੱਗ ਤਾਂ ਬੁਝ ਗਈ, ਅੱਗ ਜ਼ਿਆਦਾ ਨਹੀਂ ਲੱਗੀ, ਲੇਕਿਨ ਕਾਫੀ ਜ਼ਿਆਦਾ ਜਿਹੜਾ ਧੂੰਆਂ ਕਾਫੀ ਜ਼ਿਆਦਾ ਹੋ ਗਿਆ, ਸਫੋਕੇਸ਼ਨ ਹੋ ਗਈ।
ਸਫੋਕੇਸ਼ਨ ਹੋ ਗਈ। ਤੇ ਸਰ, ਕਿੰਨੀਆਂ ਗੱਡੀਆਂ ਮੌਕੇ ਤੇ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਮੇਰੇ ਖਿਆਲ 'ਚ ਦੋ ਗੱਡੀਆਂ ਆਈਆਂ ਸਰ।
ਸਰ, ਟਾਈਮ ਸਿਰ ਆ ਗਈਆਂ ਸੀ?
ਹਾਂਜੀ, ਵਿਦਇਨ ਜਦੋਂ ਉਹਨਾਂ ਨੂੰ ਕਾਲ ਕੀਤੀ ਹੈ, ਵਿਦਇਨ ਦਸ ਪੰਦਰਾਂ ਮਿੰਟਸ ਉਹ ਆ ਗਈਆਂ ਸੀ।
ਸਰ, ਕੀ ਨਾਮ ਹੈ ਤੁਹਾਡਾ?
ਦੀਪਕ ਗਰੋਵਰ।
ਇਹ ਤੁਹਾਡਾ ਸੈਂਟਰ ਸਰ?
ਹਾਂਜੀ।
ਪਤਾ ਲੱਗਾ ਤੁਹਾਨੂੰ ਵੀ ਤੇ ਕਿਹੜੀ ਜਗ੍ਹਾ ਤੇ ਅੱਗ ਲੱਗੀ, ਕੀ ਹਾਲਾਤ ਨੇ?
ਸਾਨੂੰ ਜੀ ਕੰਟਰੋਲ ਰੂਮ ਤੋਂ ਫੋਨ ਆਇਆ ਜੀ ਤੇ ਦੇਸ਼ ਸਮਾਜ ਕਾਲਜ ਦੇ ਕੋਲ ਅੱਗ ਲੱਗੀ ਹੈ ਜੀ। ਅਸੀਂ ਤੁਰੰਤ ਮੌਕੇ ਤੇ ਦੋਵੇਂ ਗੱਡੀਆਂ ਕੱਢੀਆਂ। ਮੌਕੇ ਤੇ ਆ- ਵੇਖਿਆ ਅੱਗ ਲੱਗੀ ਹੋਈ ਸੀ। ਗੱਡੀਆਂ ਦੇ ਪੰਪ ਚਲਾ ਤੇ ਅੱਗ ਤੇ ਕਾਬੂ ਪਾਇਆ। ਤੇ ਅੱਗ ਲੱਗਣ ਦਾ ਕਾਰਨ ਹੈ ਜੋ ਉਹ ਏਸੀ ਦਾ ਬਲਾਸਟ ਦੱਸਿਆ ਗਿਆ।
ਤੇ ਏਸੀ ਦਾ ਏਸੀ ਦਾ ਕੋਈ ਸ਼ਾਰਟ ਸਰਕਟ ਹੋਇਆ?
ਤੇ ਏਸੀ ਬਲਾਸਟ ਹੀ ਆਇਆ ਜੀ।
ਅੱਛਾ।
ਹਾਂਜੀ।
ਤੇ ਭਾਜੀ, ਕਿੰਨਾ ਕੁ ਲੱਗਦਾ ਤੁਸੀਂ ਅੱਗ ਬੁਝਾ ਕੇ ਆਏ, ਕਿੰਨਾ ਕੁ ਧੂੰਆਂ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਤੇ ਧੂੰਆਂ ਤਾਂ ਬਹੁਤ ਕਾਫੀ ਹੈ ਜੀ, ਅੱਗ ਕਾਫੀ ਜ਼ਿਆਦਾ ਸੀ। ਬਾਕੀ ਜਿਹੜਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿੰਨਾ ਨੁਕਸਾਨ ਹੋਇਆ ਜੀ।
ਇਹ ਹੈ ਕਿਹੜੀ ਜਗ੍ਹਾ, ਕਿਸ ਚੀਜ਼ ਦਾ ਇਹ ਸੈਂਟਰ ਚਲਾ ਰਹੇ?
ਇਹ ਜੀ ਇਮੀਗ੍ਰੇਸ਼ਨ ਹੈ ਜੀ।
IMMIGRATION।
ਹਾਂਜੀ, ਆਈਲੈਟਸ ਸੈਂਟਰ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਤਕਰੀਬਨ ਕਿੰਨੇ ਵਜੇ ਹੋਣਾ? ਪੌਣੇ ਕੁ ਨੌ ਵਜੇ ਜੀ, ਨੌ ਚਾਲੀ ਦੀ ਹੈ।
ਹੁਣ ਅੱਗ ਤੇ ਕੰਟਰੋਲ ਪਾ ਲਿਆ ਜੀ?
ਹਾਂਜੀ ਹਾਂਜੀ, ਅੱਗ ਤੇ ਕਾਬੂ ਪਾਇਆ ਗਿਆ ਜੀ।
ਬਿਲਕੁਲ ਬੁਝ ਚੁੱਕੀ ਹੈ?
ਹਾਂਜੀ, ਬਿਲਕੁਲ।
ਖਤਰੇ ਵਾਲੀ ਗੱਲ ਤਾਂ ਨਹੀਂ ਕੋਈ?
ਨਾ ਜੀ ਨਾ, ਕੋਈ ਖਤਰੇ ਦੀ ਗੱਲ ਨਹੀਂ।